ਪੰਜਾਬ ਵਿੱਚ ਪਿਛਲੇ 3 ਦਿਨਾਂ ਤੋਂ ਪੈ ਰਹੀ ਬਾਰਿਸ਼ ਨਾਲ ਫਗਵਾੜਾ ਨਜ਼ਦੀਕ ਪਿੰਡ ਨਰੂੜ ਬੱਸ ਸਟੈਂਡ ਨਜ਼ਦੀਕ ਖੇਤਾਂ ਵਿੱਚ ਪਿਆ ਪਾਣੀ ਪਿੰਡਾਂ ਦੇ ਘਰਾਂ ਵੱਲ ਜਾਣ ਲੱਗ ਪਿਆ, ਜਿਸ ਨਾਲ ਪਿੰਡ ਵਾਸੀਆਂ ਤੇ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਸਮੱਸਿਆ ਨੂੰ ਦੇਖਦੇ ਹੋਏ ਪਿੰਡ ਦੀ ਪੰਚਾਇਤ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜੇਸੀਬੀ ਲਗਾ ਕੇ ਪਾਣੀ ਦੀ ਨਿਕਾਸੀ ਕਰਵਾਉਣ ਦੇ ਨਾਲ-ਨਾਲ ਬਣੀਆਂ ਪੁਲੀਆਂ ਦੀ ਵੀ ਨਿਕਾਸੀ ਕਰਵਾਈ ਗਈ। ਇਸ ਮੌਕੇ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੇ 3 ਦਿਨਾਂ ਤੋਂ ਹੋ ਰਹੀ ਬਾਰਿਸ਼ ਕਾਰਨ ਸਾਰਾ ਪਾਣੀ ਖੇਤਾਂ ਵਿੱਚ ਜਮ੍ਹਾਂ ਹੋ ਗਿਆ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਜੇਸੀਬੀ ਮੰਗਵਾ ਕੇ ਨਿਕਾਸੀ ਕਰਵਾਈ ਗਈ ਹੈ ਤੇ ਨਾਲ ਹੀ ਪੁਲੀਆਂ ਦੇ ਪਾਣੀ ਦੀ ਨਿਕਾਸੀ ਵੀ ਕਰਵਾਈ ਗਈ।
ਜੀ, ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਪੰਜਾਬ ਵਿੱਚ ਮੌਸਮ ਜਿਹੜਾ ਬਹੁਤ ਹੀ ਖਰਾਬ ਹੋ ਗਿਆ ਹੈ, ਮੀਂਹ ਪੈ ਰਹੇ ਆ ਲਗਾਤਾਰ ਹੀ, 3 ਦਿਨ ਹੋ ਗਏ ਆ ਤੇ ਜਿਸ ਕਰਕੇ ਪਾਂਸ਼ਟਾ ਸਾਈਡ ਤੋਂ ਸਾਡੇ ਪਿੰਡ ਨਰੂੜ ਦੇ ਵਿੱਚ ਪਾਣੀ ਐਂਟਰ ਹੋਣ ਲੱਗ ਪਿਆ ਹੈ।
ਜੀ। ਜੀ।
ਜਿਹੜਾ ਇਹ ਪਾਣੀ ਆ ਪਿੰਡ ਦੇ ਵਿੱਚ ਐਂਟਰ ਹੋਣ ਲੱਗ ਪਿਆ ਆ ਤੇ ਇਹ ਜਿਹੜਾ ਪਾਣੀ ਆ ਘਰਾਂ ਦੀਆਂ ਨੀਹਾਂ ਵਿੱਚ ਵੜ ਰਿਹਾ ਹੈ, ਜਾ ਕੇ ਵਿਹੜਿਆਂ 'ਚ ਵੜ ਰਿਹਾ ਆ।
ਜੀ।
ਤੇ ਉਸ ਸਮੱਸਿਆ ਨੂੰ ਅਸੀਂ ਹੱਲ ਕਰਨ ਲਈ ਪੰਚਾਇਤ ਸਾਰੀ ਇਕੱਠੀ ਹੋਈ ਆ, ਸਰਪੰਚ ਸਾਹਿਬ ਵੀ ਆਏ ਨੇ ਤੇ ਨਾਲ ਦੀ ਨਾਲ ਪਿੰਡ ਦੇ ਹੋਰ ਵਸਨੀਕ ਵੀ ਆਏ ਨੇ ਤੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ। ਤੇ ਹੁਣ ਅਸੀਂ ਜੇਸੀਬੀ ਮੰਗਾਈ ਸੀ, ਜਿਸ ਦੇ ਨਾਲ ਜਿਹੜੀਆਂ ਖਾਲੇ ਵਾਲੀਆਂ ਹੌਦੀਆਂ ਬੰਦ ਹੋਈਆਂ ਆ ਉਹ ਖੋਲੀਆਂ ਜਾ ਰਹੀਆਂ ਆ ਕਿ ਜਿਹੜਾ ਪਾਣੀ ਦਾ ਨਿਕਾਸ ਵਧੀਆ ਅੱਗੇ ਚੱਲ ਪਵੇ ਤੇ ਜਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਘਰ ਦਾ, ਕਿਸੇ ਦੀ ਫਸਲ ਦਾ ਕੋਈ ਵੀ ਨੁਕਸਾਨ ਨਾ ਹੋਵੇ।
ਮਤਲਬ ਸਾਨੂੰ ਚਾਹੀਦਾ ਸਾਡੇ ਪਿੰਡ ਦੇ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਕਿਸੇ ਤਰ੍ਹਾਂ ਵੀ। ਅਸੀਂ ਹੱਥ ਜੋੜ ਕੇ ਇਹ ਬੇਨਤੀ ਕਰ ਸਕਦੇ ਸਰਕਾਰਾਂ ਵੱਲ, ਜੋ ਵੀ ਸਾਡੀ ਸੁਣੇ, ਬੇਨਤੀ ਸੁਣੇ ਸਾਡੀ, ਸਾਡੇ ਮਤਲਬ ਪਾਣੀ ਦਾ ਨਿਕਾਸ ਸਾਡੇ ਪਿੰਡ ਦਾ ਕੀਤਾ ਜਾਵੇ।
ਤੇ ਜਿਹੜੇ ਖੇਤਾਂ ਦਾ ਪਾਣੀ ਸੀਗਾ ਉਹ ਘਰਾਂ 'ਚ ਆ ਰਿਹਾ ਹੈ ਜੀ?
ਉਹ ਸਾਡੇ ਖੇਤਾਂ 'ਚ ਹਾਂਜੀ, ਉਹ ਸਾਡੇ ਘਰਾਂ ਨੂੰ ਆ ਰਿਹਾ ਹੈ।
ਜੀ।
ਇਸ ਕਰਕੇ ਕਿਰਪਾ ਕਰਕੇ ਸਾਡੀ ਬੇਨਤੀ ਨੂੰ ਸੁਣਿਆ ਜਾਵੇ।
ਤੇ ਇਹਦੇ ਬਾਰੇ ਤੁਸੀਂ ਕਿਸੇ ਪੰਚਾਇਤ ਨੂੰ ਜਾਂ ਪੰਚਾਇਤ ਮੈਂਬਰ ਨੂੰ ਧਿਆਨ 'ਚ ਲਿਆਂਦਾ ਜੀ?
ਹਾਂਜੀ, ਪੰਚਾਇਤ ਮੈਂਬਰਾਂ ਨੂੰ ਕਿਹਾ ਹੈ। ਹੁਣ ਅਸੀਂ ਪੰਚਾਇਤ ਮੈਂਬਰਾਂ ਨੇ ਜੇਸੀਬੀ ਮੰਗਵਾਈ ਆ, ਉਹਨਾਂ ਦੇ ਨਾਲ ਹੀ ਅਸੀਂ, ਪੰਚਾਇਤ ਮੈਂਬਰ ਸਾਡੇ ਨਾਲ ਹੀ ਆ, ਸਾਰੇ ਜਣੇ ਰਲ ਮਿਲ ਕੇ ਪੂਰੇ ਪਿੰਡ ਦਾ ਸੁਧਾਰ ਕੀਤਾ ਜਾਵੇ।
ਜੀ। ਜੀ। ਜੀ।
ਇਹ ਨਹੀਂ ਵੀ ਸਾਨੂੰ ਸੁੱਖ ਸ਼ਾਂਤੀ ਚਾਹੀਦੀ, ਸਾਰੇ ਪੂਰੇ ਪਿੰਡ ਨੂੰ ਚਾਹੀਦੀ ਹੈ
ਜੀ। ਤੇ ਕਿੱਦਾਂ ਘਰਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਹਜੇ ਜੀ?
ਹਾਲੇ ਤੱਕ ਤਾਂ ਨਹੀਂ ਹੈ। ਕੀ ਸਰਕਾਰਾਂ ਇਹ ਲੱਭ ਰਹੀਆਂ ਆ ਵੀ ਸਾਡੇ ਘਰਾਂ ਦਾ ਨੁਕਸਾਨ ਹੋਵੇ ਤਾਂ ਫੇਰ ਹੀ ਕੋਈ ਕਦਮ ਚੱਕਿਆ ਜਾਊਗਾ।
ਜੀ। ਤੇ ਇੱਥੇ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਜੀ?
ਹਾਲੇ ਤੱਕ ਸਾਡੇ ਸਾਹਮਣੇ ਤਾਂ ਕੋਈ ਨਹੀਂ ਪਹੁੰਚਿਆ।
ਇਸ ਦੇ ਨਾਲ ਹੀ ਕਿਸਾਨਾਂ ਨੇ ਵੀ ਮੰਗ ਕੀਤੀ ਕਿ ਉਹਨਾਂ ਦੇ ਖੇਤਾਂ ਵਿੱਚ ਜਮ੍ਹਾਂ ਹੋਏ ਪਾਣੀ ਦੀ ਨਿਕਾਸੀ ਵੀ ਕਰਵਾਈ ਜਾਵੇ ਤਾਂ ਜੋ ਉਹਨਾਂ ਦੀ ਫਸਲ ਦਾ ਬਚਾਅ ਹੋ ਸਕੇ। ਉਧਰ ਇਸ ਮੌਕੇ ਪਹੁੰਚੇ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੇ ਦੱਸਿਆ ਕਿ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਵਾ ਦਿੱਤਾ ਗਿਆ ਹੈ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਾਨੂੰ ਇਤਲਾਹ ਮਿਲੀ।
ਜੀ।
ਮੈਂ ਮੁੱਖ ਅਫਸਰ ਮੇਜਰ ਸਿੰਘ ਥਾਣਾ ਰਾਵਲਪਿੰਡੀ।
ਜੀ।
ਤੇ ਚੌਂਕੀ ਚਾਰ ਸਰਦਾਰ ਜੀ ਆਏ ਨੇ ਕਮਲਜੀਤ ਸਿੰਘ।
ਜੀ।
ਉਹ ਪੁਲਿਸ ਪ੍ਰਸ਼ਾਸਨ ਆਇਆ ਮੇਰੇ ਨਾਲ।
ਜੀ।
ਦੋ ਪਿੰਡ ਦੀਆਂ ਪੁਲੀਆਂ ਬੰਦ ਸੀ।
ਹਾਂਜੀ।
ਉਹ ਅਸੀਂ ਆਪ ਖੁਦ ਜਾ ਕੇ ਦੇਖੋ ਹਾਲਤ ਆਪ ਖੁਲਾਤੀਆਂ।
ਜੀ।
ਹੁਣ ਪਾਣੀ ਬਿਲਕੁਲ ਨਿਕਾਸੀ ਠੀਕ ਹੋ ਰਹੀ ਆ।
ਜੀ।
ਕਿਉਂਕਿ ਲੋਕਾਂ ਦਾ ਇਤਰਾਜ਼ ਸੀ ਕਿ ਪਾਣੀ ਜਮ੍ਹਾਂ ਹੋ ਕੇ ਸਾਡੇ ਘਰਾਂ ਵੱਲ ਆ ਰਿਹਾ, ਕੰਧਾਂ ਦਾ ਨੁਕਸਾਨ ਹੋ ਰਿਹਾ, ਮਕਾਨਾਂ ਦਾ ਨੁਕਸਾਨ ਹੋ ਰਿਹਾ।
ਜੀ। ਜੀ।
ਹੁਣ ਪਿੰਡ ਵਾਸੀ ਖੁਸ਼ ਆ ਕਿ ਉਹਨਾਂ ਦੇ ਕੰਧਾਂ ਘਰ ਬਚ ਰਹੇ ਆ ਤੇ ਪਾਣੀ ਦਾ ਨਿਕਾਸ ਠੀਕ ਆ ਰਿਹਾ।
ਜੀ।
ਹਾਂ, ਥੋੜਾ ਬਹੁਤਾ ਬਹਿਸ ਹੁੰਦੀ, ਕੋਈ ਗੱਲ ਨਹੀਂ, ਸਭ ਠੀਕ ਆ। ਉਹ ਤੇ ਪਹਿਲਾਂ ਬਹਿਸ ਕਰਦੇ ਸੀ, ਹੁਣ ਉਹਨਾਂ ਦੇ ਜੱਫੀਆਂ ਪੈ ਕੇ ਦੂਜੇ ਨਾਲ ਉਹ ਵੀ ਕਹਿੰਦੇ ਬਹੁਤ ਵਧੀਆ ਕੰਮ ਕੀਤਾ ਜੀ।
ਜੀ, ਤੇ ਉਹ ਜੇਸੀਬੀ ਨਾਲ ਪਟਾਈ ਗਏ ਆ ਜੀ ਜਿਹੜੀਆਂ ਬੰਦ ਪੁਲੀਆਂ ਸੀਗੀਆਂ ਜੀ?
ਹਾਂ, ਜੇਸੀਬੀ ਆਂਦੀ ਆ।
ਜੀ।
ਅਸੀਂ ਆਪ ਹੀ ਨਾਲ ਲੱਗੇ ਹੋਏ ਆ ਜੀ।
ਠੀਕ ਹੈ ਜੀ।
ਖਰਾਬ ਤੇ ਸਾਡੀ।